ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੋਹੜੀ ਦੀਆਂ ਤੁਹਾਨੂੰ ਬਹੁਤ ਸਾਰੀਆਂ ਮੁ- ਮੁਬਾਰਕਾਂ। ਅਸੀਂ ਅੱਜ ਆਏ ਆ ਕਾਦੀਆਂ ਆਪਣੇ ਪੇਕੇ ਲੋਹੜੀ ਮਨਾਉਣ ਤੇ ਆ ਵੇਖ ਲਓ। ਹਾਂ, ਸਤਿ ਸ਼੍ਰੀ ਅਕਾਲ ਬੁਲਾਓ।
ਸਾਗ
ਸਾਰਿਆਂ ਨੂੰ। ਬੜੀ ਰੌਣਕ ਲੱਗੀ ਜੇ।
ਆ ਸਰੋਂ ਦਾ ਸਾਗ ਬਣ ਰਿਹਾ ਜੀ, ਸਰੋਂ ਦਾ ਸਾਗ।
ਸਰੋਂ ਦਾ ਸਾਗ ਬਣਨ ਦਿਆ।
ਇਹ ਮਿਸੇਜ ਕੀ ਕਹਿੰਦੇ ਆ, ਕਿੰ- ਕਿੰਦਰਜੀਤ ਸਿੰਘ ਵਾਈਫ ਕਵਲਜੀਤ ਕੌਰ, ਇਹ ਬਣਾ ਰਹੇ ਨੇ ਸਾਡੇ ਸਤਿਕਾਰਯੋਗ ਭਾਵੀ ਨਿੱਕੇ ਸਾਡੀ ਭੈਣ ਜੀ। ਬੜੇ ਹੀ ਸਵਾਦ ਬਣਾਉਂਦੇ ਨੇ ਅੰਮ੍ਰਿਤਸਰ ਦਾ ਤੜਕਾ ਲਾ ਕੇ, ਜਿਹਨੂੰ ਕਹਿੰਦੇ ਤਾਂ ਕਰ ਫੋਨ ਥੋੜਾ ਜਿਹਾ ਇੱਥੇ ਰੱਖ।
ਧੁੱਪ
ਇਹ ਤੜਕਾ ਲਾ ਕੇ ਬਣਾਉਂਦੇ ਨੇ, ਇਹ ਕਰਕੇ ਅੰਮ੍ਰਿਤਸਰ ਵਾਲਾ ਸਾਗ ਕਹਿੰਦੇ ਬਣਾਉਣ ਲੱਗੇ ਆ ਜੀ। ਆਹੋ, ਸਪੈਸ਼ਲ ਸਪੈਸ਼ਲ।
ਸਪੈਸ਼ਲ ਬਣਾਉਂਦੀ ਭਾਬੀ ਜੀ ਸਾਗ।
ਇਹ ਬੈਠੇ ਨੇ ਸਾਡੇ
ਅਸੀਂ ਅੱਜ ਆਏ ਆ ਸੋਨਵੀਰ ਦੀ ਛੋਟੀ ਕੁੜੀ ਦੀ ਆ ਲੋਹੜੀ, ਕਿਉਂਕਿ ਇਹ ਰਹੇ ਆ ਚਾਰ ਪੰਜ ਸਾਲ ਬਾਹਰ ਤੇ ਲੋਹੜੀ ਨਹੀਂ ਇਹਨਾਂ ਨੇ ਵੇਖੀ।
ਉਹ ਸਾਡੀ ਓਏ ਉਹ ਉਹ ਜਿਹੜੀ ਗੁੱਡੀਆਂ ਗੁ- ਮੈਂ ਮੈਂ ਲੋਹੜੀ ਵੇਖਣ ਆਇਆ ਜੀ ਪੂਰੇ ਅੱਠ ਸਾਲ ਬਾਅਦ।
ਹੈ ਕਿੰਨੇ ਸਾਲਾਂ ਬਾਅਦ ਆਏ ਹੋ?
ਅੱਠ ਸਾਲਾਂ ਬਾਅਦ ਲੋਹੜੀ ਵੇਖਣੀ ਹੈ ਜੀ।
ਅੱਠਾਂ ਸਾਲਾਂ ਬਾਅਦ ਸੋਨਵੀਰ ਲੋਹੜੀ ਵੇਖਣ ਆਏ ਆ।
ਕਿਆ ਬਾਤ ਹੈ, ਬਾਬਾ ਜੀ ਮਿਹਰ ਕਰੇ, ਸੁੱਖ ਰੱਖੇ ਸਾਰਿਆਂ ਦੇ, ਸਾਰਿਆਂ ਨੂੰ ਮੇਰੇ ਵੱਲੋਂ ਹੈਪੀ ਲੋਹੜੀ, ਗੋਡ ਬਲੈਸ।
ਤੇ ਮੈਨੂੰ ਤੇ ਸਭ ਤੋਂ ਵਧੀਆ ਲੋਹੜੀ ਤੇ ਮੈਨੂੰ ਸੋਨਵੀਰ ਨੇ ਦਿੱਤਾ ਗਿਫਟ ਐਕਟਿਵਾ ਦਾ, ਤੇ ਪਰਮਾਤਮਾ ਇਹਦਾ ਦਿੰਦਾ ਰਹੇ ਤੇ ਅਸੀਂ ਲੈਂਦੇ ਰਹੀਏ।
ਤੇ ਇਹਦੀ ਲੋਹੜੀ ਇਹਦੀ ਲੋਹੜੀ ਵੇਖਣੀ ਆਪਾਂ।
ਲੋਹੜੀ ਮਨਾਉਣ ਆਏ ਆ ਅਸੀਂ ਸੀਰਤ ਦੀ। ਸੀਰਤ, ਹੈਪੀ ਲੋਹੜੀ ਕਹੋ ਸਾਰਿਆਂ ਨੂੰ, ਸਾਰਿਆਂ ਨੂੰ ਹੈਪੀ ਲੋਹੜੀ ਕਹੋ, ਕਹੋ ਹੈਪੀ ਲੋਹੜੀ।
ਬੋਲੋ।
ਸੀਰਤ ਸੰਗ ਦੀ ਬੋਲਦੀ ਨਹੀਂ ਆ। ਤੇ ਅਸੀਂ ਅੱਜ ਗੁੱਡੇ ਚੜਾ ਚੜਾ ਕੇ ਤੇ ਗਏ ਆ ਥੱਕ, ਸਵੇਰ ਦੇ ਮਾਰ ਮਾਰ ਕੇ ਚੀਕਾਂ, ਤੇ ਸਾਡੇ ਹੁਣ ਸਿੰਘ ਸਾਹਿਬ ਜੀ ਲੈ ਬਹਿ ਗਏ ਆ ਸਾਹ ਲੈਣ। ਦੱਸੋ ਬਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਸਭ ਠੀਕ ਠਾਕ ਆ? ਉਮੀਦ ਕਰਦੇ ਹਾਂ ਸਭ ਠੀਕ ਠਾਕ ਆ ਹੋਵੋਗੇ। ਤੇ ਹੋਰ ਕਿੱਦਾਂ ਜੇ ਚੱਲਣ ਡਿਆ ਸੈਲੀਬ੍ਰੇਸ਼ਨ ਫਿਰ ਲੋਹੜੀ ਦਾ? ਹੋਰ ਸਭ ਠੀਕ ਠਾਕ ਵਾ ਨਾ?
ਮਹਾਰਾਜ ਕਿਰਪਾ ਕਰੇ ਸਾਰਿਆਂ ਤੇ ਹਰੀ ਭਰੀ ਲੋਹੜੀ ਆਵੇ, ਸਾਰੇ ਮਨਾਉਣ ਖੁਸ਼ੀਆਂ ਦੇ ਘਰ ਕਿ ਨਹੀਂ।
ਹਾਂਜੀ, ਬਿਲਕੁਲ।
ਤੁਹਾਨੂੰ ਰੌਣਕ ਵਿਖਾਉਣੇ ਨਿਆਣਿਆਂ ਦੀ, ਵੇਖੋ।
ਰੌਣਕਾਂ ਲੱਗੀਆਂ ਵਾ ਪੂਰੀਆਂ ਕੋਠਿਆਂ ਤੇ।
ਚਲੋ ਵਿਖਾਉਣੇ ਨਿਆਣਿਆਂ ਰੌਣਕਾਂ। ਆ ਜੇ ਵੱਡੀ ਭਾਬੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਭੱਜ ਨੱਸ ਪਈ ਏ, ਕੋਈ ਖੀਰ ਦੀ, ਕੋਈ ਸਾਗ ਦੀ। ਦੇਖੋ ਨਿਆਣਿਆਂ ਦੀਆਂ ਰੌਣਕਾਂ। ਉਹਨੇ ਗੁੱਡੇ ਚੜਾਉਣ ਨਹੀਂ ਦੇ ਜਿੰਨੇ ਖਰਾਬ ਕਰਨ ਦੇ ਆ। ਇਹ ਮੇਰੇ ਸਾਰੇ ਛੋਟੇ ਛੋਟੇ ਭਤੀਜੇ ਭਤੀਜੀ ਆਹ ਤੇ ਤੁਹਾਨੂੰ ਪਤਾ ਹੀ ਹੈ ਮੇਰਾ ਹਰਪ੍ਰੀਤ ਤੇ ਨੂਰ। ਨੂੰ ਸਤਿ ਸ਼੍ਰੀ ਅਕਾਲ ਬੁਲਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੈਪੀ ਲੋਹੜੀ।
Happy Lohri.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਾਡੇ ਵੱਲੋਂ ਲੋਹੜੀ ਦੀਆਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਹੈਪੀ ਲੋਹੜੀ।
ਇਹ ਮੇਰਾ ਭਤੀਆ ਥੋੜਾ ਜਿਹਾ ਤੋਤਲਾ, ਪਰ ਹੁਣ ਸਪਸ਼ਟ ਹੀ ਵੈਸੇ ਬੋਲਣ ਦਿਆ ਜੇ। ਇੱਕ ਹੋਰ ਜੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਹੈਪੀ ਲੋਹੜੀ।
ਕੋ ਕਿੰਨੇ ਗੁੱਡੇ ਚੜਾਏ ਸਵੇਰ ਦੇ?
ਸਵੇਰ ਦੇ ਕਿੰਨੇ ਚੜਾ ਲਏ ਆਪਾਂ?
ਤੇ ਹੱਥ ਵੀ ਬੜੇ ਵਢਾਏ ਜੇ, ਵੇਖ ਲਓ। ਬੱਲੇ ਬੱਲੇ। ਡੋਰ ਚਾਈਨਾ ਦੀ ਨਹੀਂ ਯੂਜ਼ ਕਰਨੀ ਕਿਸੇ ਨੇ ਵੀ, ਠੀਕ ਆ? ਫਿਲਹਾਲ ਤੇ ਹੀ ਲਿਆਂਦੀ ਨਹੀਂ ਆ। ਤੇ ਕੋ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਨਾਨੀ ਨੂੰ ਜੈ ਕਰੋ, ਨਾਨੀ ਨੂੰ ਜੈ ਕਰੋ, ਜੈ ਕਰੋ। ਵਾਹਿਗੁਰੂ। ਆ ਨਿੱਕਾ ਜਿਹਾ ਇੰਨਾ ਸਿਆਣਾ ਵਾ ਤੇ ਜੈ ਬਹੁਤ ਸੋਹਣੀ ਕਰਦਾ ਵੱਡਿਆਂ ਨੂੰ, ਸਾਰਿਆਂ ਨੂੰ। ਤੇ ਫਿਰ ਜੈ ਮੈਨੂੰ ਵੀ ਕਰ ਦੋ ਨਾ, ਮੈਨੂੰ ਵੀ ਜੈ ਕਰ ਦੋ, ਮੈਨੂੰ ਵੀ ਜੈ ਕਰ ਦੋ, ਮੈਨੂੰ ਜੈ ਕਰੋ। ਵਾਹਿਗੁਰੂ। ਬਾਬਾ ਵੱਡੀਆਂ ਵੱਡੀਆਂ ਉਮਰਾਂ ਕਰੇ ਇਹਨਾਂ ਦੀਆਂ। ਤੇ ਬਹੁਤ ਸ਼ੈਤਾਨ ਤੇ ਬਹੁਤ ਨਟਖਟ ਵਾ। ਕਹਿੰਦਾ ਕਿ ਮੈਂ ਭੰਗੜਾ ਹੀ ਪਾਉਣਾ ਖਾਲੀ ਤੇ ਮੈਨੂੰ ਗੁੱਡੇ ਚੜਾਉਣੇ, ਜਿੱਦਾਂ ਇਹਨੇ ਚੜਾ ਹੀ ਲੈਣੇ ਹੁੰਦੇ ਆ। ਉਹ ਨਾ ਮੈਂ ਕਹਿੰਦੀ ਵੱਡਿਆਂ ਨੂੰ ਨੀ ਚਾਅ ਜਿੰਨਾ ਇਹਨੂੰ ਚਾਅ ਵਾ। ਨਹੀਂ, ਗੁੱਡਾ ਚੜਾ ਲੇਗਾ ਤੂੰ ਅਰਸ਼? ਗੁੱਡਾ ਚਾੜ ਲੈਣਾ ਤੂੰ? ਚੜਾਓ ਗੁੱਡਾ, ਚੜਾਓ। ਲੋ ਜੀ, ਸਾਡੀ ਰੋਹ ਦੀ ਖੀਰ ਹੋ ਗਈ ਤਿਆਰ।
ਅਸੀਂ ਖਾਂਦੇ ਹੀ ਤੇ
ਇਹ ਸਪੈਸ਼ਲ ਕਹਿੰਦੇ ਸ਼ਗਨ ਹੁੰਦਾ ਵਾ ਲੋਹੜੀ ਤੇ ਖੀਰ ਦਾ ਤੇ ਸਾਗ ਦਾ। ਸਾਗ ਵੀ ਤੁਹਾਨੂੰ ਵਿਖਾਉਂਦੇ ਆ। ਇਹ ਹੈ ਜੀ ਸਾਗ। ਸਾਗ ਦਾ ਜੇ ਪਾਣੀ ਪਾਇਆ ਵਾ, ਪਾਣੀ ਗਰਮ ਹੋਣ ਦਿਆ ਵਾ। ਆ ਲੋ, ਸਾਗ ਕੱਟਣ ਦਿਆ ਜੇ ਪੈਣਾ ਵਾ।
ਆਓ ਤੇਰਾ ਚੌਲ ਧਰਿਆ, ਆਓ ਕੀ ਚੌਲ ਧਰਿਆ ਵਾ?
ਹਾਂਜੀ, ਖੀਰ ਬਣ ਗਈ ਜੇ,
ਆਓ ਧਰਿਆ ਉਹ ਪਤੀਲੇ 'ਚ, ਉਹ ਪਤੀਲੇ 'ਚ।
ਖੀਰ ਬਣ ਗਈ ਉਹ ਚ। ਹਾਂਜੀ, ਨਹੀਂ ਬਣਾਈ ਇੱਥੇ ਆ, ਬਸ ਇੱਕ ਹੀ ਲਵਾਉਣਾ। ਲੋ ਵੀ, ਸਾਡੀ ਪਾਰਟੀ ਚੱਲਣ ਦੀ ਏ, ਕੋਕ, ਨਿਊਡਲ ਤੇ ਬਰਗਰ।
ਸਾਰੇ ਲੋਹੜੀ ਮੰਗਣ ਆਏ ਆ।
ਨਹੀਂ, ਮੇਰੀ ਗੱਲ ਸੁਣ, ਹੁਣ ਬੋਲੋ ਪਹਿਲਾਂ।
ਜਿਆਦੀ ਭੁੱਖ ਨਹੀਂ ਖਿਲਾਰਨੀ ਕਹਿੰਦੇ।
ਆਖੋ ਮੁੰਡੇ ਸਰਦਾਰ ਵਾਰੀ ਬ੍ਰੇਕ, ਅੱਗੋਂ ਲੱਗੀ ਬ੍ਰੇਕ, ਬ੍ਰੇਕ ਲੱਗੇ ਤੋੜਨੇ ਦੋ ਸਿੱਖ ਤੋਂ ਮੋਟੇ।
ਨਾ ਨਾ, ਇਹ ਗੱਲ ਗਲਤ ਆ। ਨਾ ਨਾ, ਆਪਾਂ ਪੰਜ ਸੌ ਲੈਣਾ, ਅਸੀਂ ਨਹੀਂ ਇੰਨੇ ਲੈਣੇ, ਅਸੀਂ ਬੰਦੇ ਬੜੇ ਆ। ਨਾ ਨਾ ਬਈ, ਬੰਦੇ ਬੜੇ ਆ। ਬੰਦੇ ਬੜੇ ਅਸੀਂ, ਅਸੀਂ ਬੰਦੇ ਬੜੇ ਆ। ਆਪਾਂ ਇੰਨੇ ਨਹੀਂ ਲੈਣੇ, ਆਪਾਂ ਇੰਨੇ ਲੈਣੇ ਪਹਿਲਾਂ। ਲਿਆ ਲਿਆ ਪੰਜ ਸੌ, ਇਹ ਗੱਲ ਸਹੀ ਨਹੀਂ।
ਮੈਂ ਕੱਲੀ ਕੱਲੀ ਨੂੰ ਦੋ ਹਜ਼ਾਰ ਤੇ ਨਾਲੇ ਸੂਟ ਇੱਕ ਇੱਕ, ਜਿੰਨੀਆਂ ਜਾਣੀਆਂ ਜੇ।
ਇੱਥੇ ਇੱਥੇ ਲਿਆ।
ਰੁਪਈਆ ਪੰਜ ਸੌ ਲੈਣਾ, ਰੁਪਈਆ ਪੰਜ ਪੰਜ ਸੌ। ਨਾ ਨਾ
ਇੱਕ ਗਰੀਬ ਕੋਈ ਨਹੀਂ, ਕੋਈ ਦਿਹਾੜੀ ਵਾਲਾ ਨਹੀਂ।
ਏਦਾਂ ਦੇ ਗਰੀਬ ਬੜੇ ਆ।
ਏਦਾਂ ਦੇ ਗਰੀਬ ਬਾਹਰ ਆ। ਸਾਰੇ ਨੇ ਪੰਜ ਪੰਜ ਸੌ।
ਨਾ ਨਾ
ਉਹਨੂੰ ਉਹ ਬੰਦਾ ਸਾਡੇ ਚ ਹੈ ਨਹੀਂ ਆ, ਉਹ ਬੰਦਾ ਸਾਡੇ ਚ ਹੈ ਨਹੀਂ ਆ।
ਪੰਜ ਸੌ
ਉਹ ਬੰਦਾ ਉਹਨੂੰ ਦੇਤਾ, ਗੱਲ ਵੱਖਰੀ ਆ।
ਪੰਜ ਸੌ ਸਾਨੂੰ ਚਾਹੀਦਾ, ਪੰਜ ਸੌ ਸਾਨੂੰ ਚਾਹੀਦਾ। ਜਿਹੜੀ ਕੁੜੀ ਵੀ ਲੋਹੜੀ ਹੁੰਦਾ ਮਾਰ ਕੇ ਚਾਹੀਦਾ ਸਾਨੂੰ ਪੰਜ ਸੌ ਰੁਪਈਆ।
ਬਸ ਅਸੀਂ ਲੋਹੜੀ ਵਾਲੀਆਂ ਵਾ। ਹਾਂ,
ਵੇਖ ਲੈ।
ਆਪਾਂ ਰੁਪਈਆ ਪੰਜ ਸੌ ਲੈਣਾ ਵਾ।
ਓ ਨਾ,
ਉਹ ਉਹਨੂੰ ਦਿੱਤੇ, ਸਾਨੂੰ ਨੀ ਦਿੱਤੇ। ਆਪਾਂ ਨਹੀਂ ਲਏ ਉਹ, ਉਹ ਨਾ ਸਾਡੇ ਹੀ ਆ।
ਨਹੀਂ, ਪੰਜ ਪੰਜ ਸੌ ਲੈਣਾ, ਪੰਜ ਸੌ ਲੈਣਾ।
ਅਸੀਂ ਮੰਗਣ ਵਾਲੀਆਂ ਵੱਖਰੀਆਂ ਆਈਆਂ ਵਾ।
ਸਾਨੂੰ ਦੇ ਨਾ।
ਇਹ ਦੂ ਇਹ ਦੂਜੇ ਗ੍ਰਹਿ ਤੋਂ ਆਈਆਂ ਵਾ।
ਆਪਾਂ ਰੁਪਈਆ ਪੰਜ ਸੌ ਲੈਣਾ ਵਾ ਮਹਾਰਾਜ ਜੀ।
ਪੰਜ ਪੰਜ ਸੌ ਲੈਣਾ ਵਾ।
ਪੰਜ ਸੌ ਤੋਂ ਘੱਟ ਆਪਾਂ ਨਹੀਂ ਲੈਣਾ।
ਨਹੀਂ ਜਾਣ ਦਿੱਤਾ ਆਪਾਂ।
ਸਾਨੂੰ ਨਹੀਂ ਪਤਾ, ਜਿੱਥੋਂ ਮਰਜ਼ੀ ਦੇ, ਭਾਵੇਂ ਸਾਨੂੰ ਜਿੱਥੋਂ ਮਰਜ਼ੀ ਦੇ, ਜਿੱਥੋਂ ਮਰਜ਼ੀ ਲੈ।
ਮਰਜ਼ੀ ਕੱਢੋ, ਕੱਢੋ, ਭਾਵੇਂ ਗੂਗਲ ਪੇ ਕਰ ਦੋ।
ਠੀਕ ਹੈ, ਠੀਕ ਹੈ। ਫਲੋਰ ਤੇ।
ਸਾਨੂੰ ਗੂਗਲ ਪੇ ਕਰਦੇ।
ਸਕੈਨਰ ਨਹੀਂ ਚੱਲਦੇ।
ਨਹੀਂ, ਰੁਪਈਆ ਪੰਜ ਸੌ ਚਾਹੀਦਾ ਸਾਨੂੰ।
ਸਕੈਨਰ ਦਾ ਰਿਵਾਜ ਹੀ ਗਿਆ।
ਹਾਂ, ਸਾਨੂੰ
ਨਹੀਂ ਗਾਣੇ ਸਾਡੇ ਕੋਲ ਐਵੇਂ ਡੱਬੇ ਲੈ ਕੇ ਆਉਣੀ ਆ।
ਨਾ ਆਪਾਂ ਪੰਜ ਸੌ ਲੈਣਾ, ਆਪਾਂ ਦੋ ਸੌ ਨੀ ਲੈਣਾ, ਆਪਾਂ ਰੁਪਈਆ ਪੰਜ ਸੌ ਲੈਣਾ ਅੱਜ।
ਨਾ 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 ਨਾ, ਸੌ ਚਾਹੀਦਾ, ਪੰਜ ਸੌ।
ਅੱਜ ਦੀ ਦਿਹਾੜੀ ਮੰਗਣਾ, ਸਵੇਰੇ ਆਪਾਂ ਆਪਾਂ ਆਪਣੇ ਘਰਾਂ ਨੂੰ ਚਲ ਜਾਣਾ ਹੈ।
ਤੂੰ ਨਾ।
ਆ ਤੇਰੀ ਵੱਡੀ ਵੱਡੀ ਬਾਬਾ ਉਮਰ ਕਰੇ, ਉਹ ਤੇਰਾ ਚੜ।
ਕੀ ਗੱਲ?
ਇਹੋ ਜਿਹੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਆਵੀਂ ਬਾਬਾ ਨਾਨਕਾ, ਲੈ ਆਵੀਂ ਬਾਬਾ।
ਆਵੀਂ ਬਾਬਾ ਨਾਨਕਾ, ਆਵੀਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਵੀਂ ਬਾਬਾ।
ਉਹ ਪਾੜ ਲਿਆ ਤੁਹਾਡੇ ਕੋ ਖੁੱਲਣਾ ਪੋਤੇ।
ਉਹਨਾਂ ਵੀ ਨਹੀਂ ਪਾਈਆਂ।
ਪਾਣੀ ਦੇਣਾ ਹੁੰਦਾ, ਪਾਣੀ ਦਾ।